ਵੈਗੂ ਜੀ ਦਾ ਖਾਲਸਾ ਵੈਗੂ ਜੀ ਕੀ ਫਤਿਹ ਵੇਖੋ ਜੀ ਆ ਜਿਹੜੀ ਪਿੰਡੀਆਂ ਸੈਦਾਂ ਦੇ ਵਿੱਚ ਜੋ ਘਟਨਾ ਵਾਪਰੀ ਹੈ ਕੰਟੀਨਿਊਸਲੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਕਾਂਗਰਸ ਪਾਰਟੀ ਭੰਡ ਰਹੀ ਹੈ ਇਸ ਗੱਲ ਨੂੰ ਲੈ ਕੇ ਕਿ ਜਿਹੜੇ ਬੰਦੇ ਐ ਉਹਨਾਂ ਦੇ ਘਰ ਪਏ ਐ ਤੁਹਾਨੂੰ ਮੈਂ ਅੱਜ ਸਚਾਈ ਵਿਖਾਉਣੀ ਆ ਇੱਥੇ ਕਿ ਕਿਸ ਤਰੀਕੇ ਦੀ ਜਿਹੜੀ ਗੁੰਡਾਗਰਦੀ ਐ ਕਾਂਗਰਸ ਦੀ ਸਰਕਾਰ ਜਾਂ ਸਾਫ ਦੀ ਤੇ ਉਹਨਾਂ ਦੇ ਭਤੀਜੇ ਦੀ ਇੱਥੇ ਗੁੰਡਾਗਰਦੀਆ ਇੱਥੋਂ ਦੇ ਲੋਕੀ ਵੀ ਤੁਹਾਨੂੰ ਦੱਸਣਗੇ ਤੇ ਇਹ ਮੈਂ ਤੁਹਾਨੂੰ ਸੱਚਾਈ ਵਿਖਾਨੀ ਹੈ ਇਹ ਜਿਹੜਾ ਕੱਚਾ ਪਿਆ ਤੁਸੀਂ ਦੇਖ ਰਹੇ ਹੋ ਆ ਇੱਥੇ ਖੂਨ ਦੇ ਨਿਸ਼ਾਨ ਦੇਖ ਰਹੇ ਹੋ ਇਹ ਹੈਗਾ ਆ ਬਿੱਲੇ ਦਾ ਘਰ ਬਿੱਲੇ ਦਾ ਘਰ ਉਹ ਸਾਹਮਣੇ ਕੱਚਾ ਪਿਆ ਇਹ ਉਹਦਾ ਰਾਹ ਹੈ ਕੱਚੇ ਪੇ ਦਾ ਹੁਣ ਆ ਇੱਥੇ ਆ ਉਹਨਾਂ ਦੀ ਗਵਾਂਡੀ ਨੇ ਇਹ ਗਵਾਂਡੀ ਨੇ ਨਾਲ ਇਹ ਸਾਹਮਣੇ ਘਰ ਹੈ ਉਹ ਸਰਪੰਚ ਦਾ ਜਿਹੜਾ ਕੀ ਸਰਕਾਰੀਆ ਸਾਹਿਬ ਦਾ ਸਰਪੰਚ ਹੈ ਕਾਂਗਰਸ ਦਾ ਸਰਪੰਚ ਹੈ ਇਹ ਉਹਦਾ ਘਰ ਹੈ ਤੁਹਾਨੂੰ ਇੱਕ ਨਾਲ ਇਸ ਵੀਡੀਓ ਦੇ ਨਾਲ ਇੱਕ ਫੁਟੇਜ ਦਿਖਾਉਂਗੀ ਉਹ ਪੱਕਾ ਪੇ ਦੇ ਨਾਲ ਤੁਸੀਂ ਬੰਦੇ ਨਿਕਲਦੇ ਹੋਏ ਵੇਖੋਗੇ ਜਿਹੜੇ ਕਿ ਉਹਨਾਂ ਦੇ ਸੀਸੀਟੀਵੀ ਕੈਮਰੇ ਤੋਂ ਰਿਕਾਰਡ ਹੋਇਆ ਉਹਨਾਂ ਦੇ ਘਰੋਂ ਨਿਕਲਦੇ ਪਏ ਆ ਬੰਦੇ ਜਿਨ੍ਹਾਂ ਨੇ ਇਹਨਾਂ ਨੇ ਪੂਰਾ ਸਾਜ਼ਿਸ਼ ਕੀਤੀ ਸੀਗੀ ਬਿੱਲੇ ਨੂੰ ਘੇਰਨ ਦੀ ਤੇ ਫਿਰ ਲੱਖੇ ਨੂੰ ਸੱਦ ਕੇ ਬਿੱਲਾ ਆਪਣੇ ਘਰ ਸਿਗਾ ਇਹ ਬਿੱਲੇ ਦੇ ਫਾਦਰ ਨੇ ਇਹ ਉਹਨਾਂ ਦੇ ਗਵੰਡੀ ਨੇ ਇੱਥੋਂ ਇਹਨਾਂ ਨੇ ਬਿੱਲੇ ਨੂੰ ਇੱਥੋਂ ਕਸੀਟਿਆ ਆ ਇੱਥੋਂ ਕਸੀਟ ਦੇ ਕਸੀਟ ਦੇ ਲੈ ਕੇ ਗਏ ਆ ਇੱਥੇ ਅੱਜ ਇੱਥੇ ਖੂਨ ਰੁੜਿਆ ਸੀਗਾ ਇੱਥੇ ਲਖਵਿੰਦਰ ਦੇ ਭਰਾ ਨੂੰ ਕੁੱਟਿਆ ਇਹਨਾਂ ਨੇ ਉਹ ਵੀਡੀਓ ਵੀ ਆਪਾਂ ਨਾਲ ਤੁਹਾਨੂੰ ਲਾਵਾਂਗੇ ਇਸ ਪੇ ਦੀ ਜਿੱਥੇ ਲਖਵਿੰਦਰ ਦੇ ਬ੍ਰਦਰ ਨੂੰ ਇਹਨਾਂ ਨੇ ਕੁੱਟਿਆ ਆ ਇੱਥੇ ਇਸ ਘਰ ਦੇ ਵਿੱਚ ਆ ਕੇ ਜਿੱਥੇ ਸਾਡੇ ਲਖਵਿੰਦਰ ਲੱਖਾ ਬਿੱਲਾ ਲਖਵਿੰਦਰ ਲਖੇ ਲਖੇ ਦਾ ਬ੍ਰਦਰ ਨਾਲ ਜਿਹੜਾ ਫੌਜੀ ਸੀਗਾ ਨਾਲ ਗੋਪੀ ਨਾਲ ਇੱਕ ਜਣਾ ਦੋ ਜਣੇ ਹੋਰ ਸੀਗੇ ਉਸੇ ਬੰਦੇ ਸੀਗੇ ਜਿਹੜੇ ਕਿ ਇਸ ਮੂਵਮੈਂਟ ਦੇ ਉੱਤੇ ਪ੍ਰੈਜ਼ੈਂਟ ਸੀਗੇ ਉਸ ਟਾਈਮ ਦੇ ਤੇ ਜਦੋਂ ਇਹ ਲੜਾਈ ਹੋਈ ਹੈ ਔਰ ਉੱਥੋਂ ਸਾਰੇ ਬੰਦੇ ਨਿਕਲੇ ਆ ਜਿਹੜੇ 200 ਦੇ ਕਰੀਬ ਜਿਹੜੇ ਕਿ ਇਹਨਾਂ ਨੇ ਸਾਜ਼ਿਸ਼ ਕੀਤੀ ਸੀ ਇਹਨਾਂ ਨੂੰ ਵੱਡਣ ਦੀ ਇਸ ਇਨਵੋਲਵਮੈਂਟ ਦੇ ਵਿੱਚ ਪੁਲਿਸ ਐਫ ਐਚਓ ਤੇ ਨਾਲ ਉਹਦੇ ਮੁਲਾਜ਼ਮ ਇਹ ਸਾਰੇ ਇਨਵੋਲਵ ਸੀਗੇ ਇਹਨਾਂ ਨੇ ਪੈਸੇ ਖਾਦੇ ਆ ਇਸ ਕਰਕੇ ਅੱਜ ਦੀ ਤਰੀਕ ਦੇ ਵਿੱਚ ਐਸ ਐਚਓ ਸਸਪੈਂਡ ਹੈ ਇੱਥੋਂ ਕਸੀ ਡਿਓ ਲੈ ਕੇ ਗਏ ਇੱਥੇ ਤੁਸੀਂ ਅੱਛਾ ਤੁਹਾਨੂੰ ਸਬੂਤ ਦੇ ਤੌਰ ਦੇ ਉੱਤੇ ਮੈਂ ਚੱਪਲ ਵੀ ਵਿਖਾ ਦੇਣੀ ਆ ਇੱਥੇ ਚੱਪਲ ਵੀ ਪਈ ਹੋਣੀ ਆ ਹਜੇ ਤੱਕ ਡਿੱਗੀ ਹੋਈ ਕਿਹੜੀ ਕਿਹਨਾ ਦੇਖੀ ਆ ਆ ਦੇਖਿਓ ਤੁਹਾਨੂੰ ਮੈਂ ਤੇ ਫੌਜੀ ਦੀ ਜੇ ਆ ਚੱਪਲ ਵੀ ਦਿਖਾ ਦੇਣੀ ਆ ਇੱਥੇ ਚੱਪਲ ਪਈ ਸੀ ਜੀ ਚੱਪਲ ਇੱਥੇ ਪਈ ਹੋਏ ਆ ਦੇਖੋ ਆ ਚੱਪਲ ਆ ਚੱਪਲ ਪਈ ਜੇ ਇੱਥੇ ਠੀਕ ਹੈ ਇੱਥੋਂ ਕ ਸੀਟ ਕ ਸੀਟ ਕੇ ਲੈ ਕੇ ਗਏ ਆ ਆ ਚੱਪਲ ਪਈ ਜੇ ਦੂਜੀ ਆ ਦੂਜੀ ਜਿਹੜੀ ਹਜੇ ਤੱਕ ਇੱਥੇ ਪਈ ਐ ਠੀਕ ਹੈ ਜੀ ਔਰ ਇੱਥੋਂ ਕ ਸੀਟ ਕ ਸੀਟ ਕੇ ਉਹ ਥੱਲੇ ਲੈ ਕੇ ਗਏ ਆਂਬ ਦੇ ਬੂਏ ਆਂਬ ਦੇ ਪੇੜ ਦੇ ਥੱਲੇ ਉੱਥੇ ਲੈ ਕੇ ਜਾ ਕੇ ਇਹਨਾਂ ਨੇ ਗੋਲੀਆਂ ਮਾਰੀਆਂ ਨੇ ਇਹਨਾਂ ਨੇ ਦਾਤਰ ਮਾਰੇ ਨੇ ਇੱਥੋਂ ਮਾਰ ਮਾਰ ਕੇ ਲੈ ਕੇ ਗਏ ਆ ਤੁਹਾਨੂੰ ਡਾਂਗ ਵੀ ਵਿਖਾ ਦੇਣੀ ਆ ਜਿੱਥੇ ਇਹਨਾਂ ਨੇ ਕੁੱਟਿਆ ਸੀਗਾ ਦਾਦਾ ਦੀ ਦਾਦੀ ਦੀ ਇਹਨਾਂ ਦੇ ਜਿਹੜੇ ਸਬੂਤ ਐ ਇੱਕ ਇੱਕ ਚੀਜ਼ ਦਿਖਾਉਂਗੀ ਮੈਂ ਆਹ ਕਾਂਗਰਸੀਆਂ ਦਾ ਝੂਠ ਝੂਠ ਰਾਜਾ ਵੜਿੰਗ ਸਾਹਿਬ ਤੁਸੀਂ ਸੋਨੀਆ ਮਾਨ ਬਾਰੇ ਗੱਲ ਕਰ ਰਹੇ ਸੀਗੇ ਨਾ ਸੋਨੀਆ ਮਾਨ ਉਹ ਕੁੜੀ ਐ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਕਿ ਰਾਜਸਥਾਨ ਸੀ ਹਲਕੇ ਦੇ ਵਿੱਚ ਲੋਕਾਂ ਦੇ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾ ਵਾਸਤੇ ਤੁਸੀਂ ਪਹਿਲਾਂ ਫੈਕਟ ਜਾਨੋ ਫੇਰ ਤੁਸੀਂ ਗੱਲ ਕਰੋ ਆਹ ਡਾਂਗ ਪਈ ਜੇ ਆਹ ਡਾਂਗ ਪਈ ਜੇ ਇੱਥੇ ਕੁੱਟਿਆ ਆਹ ਬਿੱਲੇ ਦਾ ਘਰ ਐ ਘਰ ਆ ਕੇ ਖਿੱਚ ਕੇ ਲੈ ਕੇ ਗਏ ਐ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਪਹਿਲਾਂ ਸੋਚ ਸਮਝ ਕੇ ਫੈਕਟ ਜਾਣੋ ਫਿਰ ਸਾ ਦੋ ਇਹਨਾਂ ਦਾ ਝੂਠੇ ਲੋਕਾਂ ਦਾ ਇਹਨਾਂ ਨੇ ਗੋਲੀਆਂ ਮਾਰੀਆਂ ਦਾਤਰ ਮਾਰੇ ਜਿਹੜੇ ਕਿ ਉੱਥੇ ਸੀਰੀਅਸ ਐ ਸਾਡੀ ਮੌਜੂਦਾ ਸਰਕਾਰ ਐ ਅਸੀਂ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਵੀ ਇਹੋ ਜੀ ਖਤਰਨਾਕ ਗੁੰਡਾਗਰਦੀ ਨਹੀਂ ਕਰਦੇ ਇਸ ਕਰਕੇ ਨਾ ਤੁਸੀਂ ਵੀ ਲੀਡਰ ਹੋ ਸੱਚ ਦਾ ਸਾਥ ਦਿਆ ਕਰੋ ਝੂਠ ਦਾ ਸਾਥ ਤੁਹਾਨੂੰ ਦੇਣ ਦੀ ਲੋੜ ਨਹੀਂ ਹੈਗੀ ਆ ਇੱਥੇ ਲੋਕੀ ਖੜੇ ਨੇ ਇਹ ਬਿੱਲੇ ਦੇ ਫਾਦਰ ਖੜੇ ਨੇ ਇਹ ਬਿੱਲੇ ਦੇ ਇੱਥੇ ਗਵਾਂਢੀ ਨੇ ਸੱਚ ਦੱਸੋ ਵੀ ਕੀ ਹੋਇਆ ਮੈਡਮ ਜੀ ਸੱਚ ਹੈ ਵੀ ਇੱਥੋਂ ਆਇਆ ਛੇਰ ਦਾ ਪੈਰ ਇੱਥੋਂ ਬਿੱਲਾ ਜਾ ਰਿਹਾ ਸੀ ਪਿੰਡ ਨੂੰ ਇੱਥੋਂ ਉਹਨੂੰ ਕਿਹੜੀ ਇਸ ਦੇ ਉਹ ਆਂਬ ਦੇ ਪੇੜ ਥੱਲੇ ਖੜਿਆ ਵਾ ਉੱਥੇ ਮਗਰ ਲਖਵਿੰਦਰ ਸਿੰਘ ਗਿਆ ਵਾ ਉਹਨੂੰ ਵੀ ਗੋਲੀਆਂ ਮਾਰ ਕੇ ਬਲਵਿੰਦਰ ਬਿੱਲੇ ਨੂੰ ਵੀ ਗੋਲੀਆਂ ਮਾਰ ਕੇ ਉਹਦੇ ਲਖਵਿੰਦਰ ਦੇ ਭਰਾ ਸਰਿੰਦਰ ਨੂੰ ਇੱਥੇ ਵੱਢਿਆ ਵਾ ਆ ਵੇਖੋ ਜੀ ਇੱਥੇ ਵੱਢਿਆ ਜੀ ਬਿਲਕੁਲ ਉਹ ਸਾਡਾ ਕੰਦ ਨਾ ਕੰਦਿਆ ਅਸੀਂ ਕੋਠੇ ਇੱਕੋ ਜੇ ਇੱਕ ਲਾਗੇ ਲੱਗ ਗਿਆ ਮੈਡਮ ਇਹਨਾਂ ਨੇ ਬਹੁਤ ਹੀ ਬਿੱਲੇ ਨੂੰ ਨਾ ਤਿੰਨ ਤਿੰਨ ਫਾਇਰ ਮਾਰੇ ਆ ਨਜਾਇਜ਼ ਹਥਿਆਰ ਚੋਣ ਜਾਬਦਾ ਦੇ ਵਿੱਚ ਵੀ ਇਹਦੋਂ ਵੱਡੀ ਗੁੰਡਾਗਰਦੀ ਕੀ ਹੋਊਗੀ ਐਸਐਚਓ ਦਾ ਰੋਲ ਦੱਸੋ ਕੀ ਆ ਉੱਥੇ ਕਿੱਥੇ ਉਹਨੇ ਮੈਡਮ ਜੀ ਪਹਿਲਾਂ ਵੀ ਤਿੰਨ ਦੋ ਤਿੰਨ ਝਗੜੇ ਕਰਾਏ ਸਾਡੇ ਰਿਸ਼ਤੇਦਾਰਾਂ ਦੇ ਇਹਨਾਂ ਤੋਂ ਪੈਸੇ ਲੈ ਲਿੰਦਾ ਪੰਜ ਪੰਜ ਚਾਰ ਚਾਰ ਲੱਖ ਤੇ ਉਹ ਕਰਦਾ ਉਹਨਾਂ ਦੀ ਮਦਦ ਜੇ ਉਹਨਾਂ ਦੇ ਨਾਲ ਹੋਰ ਗਨਮੈਨ ਸੀ ਮੈਨੂੰ ਵੀ ਉਹਨਾਂ ਨੇ ਭੈਣ ਦੇ ਆ ਗਾਲਾਂ ਕੱਢੀਆਂ ਚਪੇੜਾਂ ਮਾਰੀਆਂ ਬਿੱਲੇ ਨੂੰ ਚੁੱਕਣ ਦੇ ਬਾਵਜੂਦ ਵੀ ਤੂੰ ਚੁੱਕ ਨਾ ਸੋਚੋ ਤੁਸੀਂ ਕੀ ਕਰਾਂਗੇ ਆਪਾਂ ਇਹ ਪੁਲਿਸ ਦਾ ਸਾਥ ਹੈ ਇੰਨਾ ਕਿ ਘਟਿਆ ਇਨਸਾਨ ਅਜੇ ਤੱਕ ਦੇਖਿਆ ਹੀ ਕਿਸੇ ਨੇ ਨਹੀਂ ਨੀ ਤੁਸੀਂ ਇਹ ਪੁਲਿਸ ਦਾ ਸਾਥ ਐਕਸਪੈਕਟ ਕਰ ਰਹੇ ਹੋ ਕਿ ਪੁਲਿਸ ਇਸ ਤਰੀਕੇ ਦੇ ਨਾਲ ਸਰਕਾਰ ਦਾ ਸਾਥ ਦੇ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੁੰਡਾਗਰਦੀ ਕਰ ਰਹੀ ਹੈ ਜਦੋਂ ਕਿ ਉਹਦੇ ਸਾਹਮਣੇ ਗੋਲੀਆਂ ਵਜੀਆਂ ਨਜਾਇਜ਼ ਹਥਿਆਰਾਂ ਦੇ ਨਾਲ ਚੋਣ ਜਾਬਤਾ ਦੇ ਵਿਚਕਾਰ ਠੀਕ ਹੈ ਔਰ ਇਹਦੀ ਸ਼ੈ ਕੀ ਦੀ ਸੀਗੀ ਸਰਕਾਰਿਆ ਸਾਭ ਤੁਹਾਡੀ ਜਿਹੜੀ ਇੱਕ ਦਿਨ ਪਹਿਲਾਂ ਤੁਸੀਂ ਧਮਕੀ ਦਿੱਤੀ ਸੀਗੀ ਮੈਨੂੰ ਔਰ ਧਮਕੀ ਦਿੱਤੀ ਸੀਗੀ ਲਖੇ ਦੀ ਮਾਂ ਨੂੰ ਜਦੋਂ ਲਖੇ ਦੀ ਮਾਂ ਨੇ 200 ਬੰਦੇ ਦੇ ਸਾਹਮਣੇ ਇਹ ਗੱਲ ਕਹੀ ਸੀਗੀ ਤਾਨੂੰ ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ 6 ਮਹੀਨੇ ਰਹਿ ਗਏ ਐ ਤੇ ਉਹਨਾਂ ਨੇ ਤੁਹਾਨੂੰ ਅੱਗੇ ਗੱਲ ਕਹੀ ਸੀਗੀ ਅਸੀਂ ਕਬੂਤਰ ਨਹੀਂ ਜਿਹੜਾ ਆਪਾਂ ਇੱਥੇ ਉੱਡ ਜਾਾਂਗੇ ਅਸੀਂ ਰਹਿਣਾ ਪਿੰਡ 'ਚ ਐ ਤੁਸੀਂ ਕਹੇ ਫੇਰ ਤਾਂ ਕਬੂਤਰ ਉੱਡ ਜਾਣਗੇ ਤੇ ਤੁਸੀਂ ਉਹ ਡੋਨ ਦੀ ਕੋਸ਼ਿਸ਼ ਕੀਤੀ ਐ ਤੁਹਾਡੇ ਵਰਗੇ ਪੋਲਿਟਿਸ਼ੀਅਨ ਜੇ ਹੋਣ ਨਾ ਤੇ ਫਿਰ ਸੋਸਾਇਟੀ ਦੇ ਵਿੱਚ ਚੰਗਾ ਕੰਮ ਨਹੀਂ ਹੋ ਸਕਦਾ ਜਿਸ ਤਰੀਕੇ ਦੇ ਨਾਲ ਤੁਸੀਂ ਮਾਵਾਂ ਦੇ ਪੁੱਤਾਂ ਨੂੰ ਮਰਵਾਉਂਦੇ ਜੋ ਦਾਤਰ ਮਰਵਾ ਮਰਵਾ ਕੇ ਨਜਾਇਜ਼ ਹਥਿਆਰ ਮੰਗਵਾ ਮੰਗਵਾ ਕੇ ਤੁਹਾਡੇ ਵਰਗੇ ਇੱਥੇ ਲੀਡਰ ਨਹੀਂ ਹੋਣੇ ਚਾਹੀਦੇ ਤੁਹਾਡੀ ਗੱਲ ਦਾ ਜਵਾਬ ਨਾ ਮੈਂ ਦਊਂਗੀ ਠੀਕ ਐ ਅੱਗੇ ਵੀ ਮੇਰੇ ਪਿਓ ਨੇ ਰਾਸਾਂ ਸੀ ਹਲਕੇ ਦੀ ਸੇਵਾ ਕੀਤੀ ਐ ਮੈਂ ਕਰੂੰਗੀ ਤੁਸੀਂ ਮੈਨੂੰ ਕਹਿੰਦੇ ਹੋ ਨਾ ਨਵੀਂ ਨਵੀਂ ਹਲਕਾ ਇੰਚਾਰਜ ਬਣੀ ਐ ਇਹਨੂੰ ਬੜਾ ਸ਼ੌਕ ਐ ਇੱਕ ਗੱਲ ਦੱਸਦਾ ਸਰਦਾਰ ਬਲਦੇਵ ਸਿੰਘ ਮਾਨ ਦੀ ਬੇਟੀਆਂ ਮੈਂ ਜਿਨੇ ਇੱਥੋਂ ਇੰਡੀਪੈਂਡੈਂਟ ਇਲੈਕਸ਼ਨ ਲੈ ਰਹੀ ਸੀਗੀ 1980 ਤੇ 1985 ਖਾਨਦਾਨੀ ਬੰਦੇ ਆ ਠੀਕ ਐ 11 12000 ਵੋਟ ਇੰਡੀਪੈਂਡੈਂਟ ਲੈ ਜਾਂਦੇ ਸੀਗੇ ਤੁਸੀਂ ਕੌਣ ਹੋ ਲਾਲ ਮਰੂਤੀ ਲੈ ਕੇ ਘੁੰਮਦੇ ਸੀਗੇ ਅੱਜ ਤੇ ਤੁਹਾਡੇ ਕੋ ਆਪਣੀਆਂ ਜਾਇਦਾਦਾਂ ਦਾ ਵੇਰਵਾ ਨਹੀਂ ਦਿੱਤਾ ਜਾਣਾ ਕਿੱਥੋਂ ਆਈਆਂ ਸਾਰੀਆਂ ਦੀਆਂ ਸਾਰੀਆਂ ਤੁਹਾਡਾ ਭਤੀਜਾ ਪਿੰਡਾਂ ਦੀ ਮਿੱਟੀ ਅਭੇਜ ਕੇ ਖਾ ਗਿਆ ਤੁਸੀਂ ਆਪਣੀ ਖਾਨਦਾਨੀ ਦੱਸੋ ਪਹਿਲੀ ਗੱਲ ਤੁਹਾਡਾ ਹਲਕਾ ਹੈਗਾ ਐਸਐਮਲ ਕਾ ਅਟਾਰੀ ਹਲਕੇ ਨੂੰ ਤੁਸੀਂ ਬਿਲੋਂਗ ਕਰਦੇ ਹੋ ਗੱਲਾਂ ਤੁਸੀਂ ਇੱਥੋਂ ਦੀਆਂ ਕਰਦੇ ਜੋ ਪਹਿਲੀ ਗੱਲ ਆਪਣੇ ਮੰंजे ਥੱਲੇ ਸੋਟਾ ਫੇਰੋ ਫਿਰ ਤੁਸੀਂ ਮੇਰੀ ਗੱਲ ਕਰਿਓ ਮੇਰੇ ਪਰਿਵਾਰ ਬਾਰੇ ਜਾਣਨ ਦੀ ਲੋੜ ਨਹੀਂ ਹੈਗੀ ਮੇਰੇ ਪਰਿਵਾਰ ਬਾਰੇ ਪੂਰਾ ਹਲਕਾ ਜਾਣਦਾ ਆ ਮੇਰੇ ਪਰਿਵਾਰ ਬਾਰੇ ਮੇਰੇ ਮਾਸੜ ਬਾਰੇ ਜਨਤ ਚੇਬੇਕ ਸਿੰਘ ਸਾਰਾ ਹਲਕਾ ਜਾਣਦਾ ਤੁਹਾਡੇ ਬਾਰੇ ਕੌਣ ਜਾਣਦਾ ਵੀ ਕੀ ਇਤਿਹਾਸ ਆ ਤੁਹਾਡਾ ਪੋਲਿਟਿਕਲ ਤੁਸੀਂ ਮੈਨੂੰ ਗੱਲਾਂ ਕਰਦੇ ਜੋ ਝੂਠੇ ਕਰਪਟ ਸਭ ਤੋਂ ਵਾਹਿਯਾਤ ਲੀਡਰ ਹੋ ਤੁਸੀਂ ਤੁਹਾਨੂੰ ਮੈਂ ਸਿੱਧੀ ਇਹ ਗੱਲ ਦੱਸਦਾ